ਉਧਰ ਦੇ ਵੇ ਸ੍ਰੀਮ ਭਗਵੰਤ ਮਾਨ ਇਸ ਟਾਈਮ ਪਹੁੰਚ ਗਿਆ ਸਦੀਆਂ ਲਾਈਵ ਤਸਵੀਰਾਂ ਦਾ ਸਕਰੀਨ ਤੇ ਦੇਖ ਸਕਦੇ ਹੋ ਤੇ ਮੇਰੇ ਪਿੱਛੇ ਦੇ ਕਬੱਡਾ ਕਾਫਲਾ ਜਾਓ ਸ੍ਰੀਮ ਭਗਵੰਤ ਮਾਨ ਦਾ ਰੋਡ ਸ਼ੋਅ ਜੋ ਕਿੱਧਰ ਜਾ ਰਿਹਾ ਤੇ ਸ੍ਰੀਮ ਭਗਵੰਤ ਮਾਨ ਦੀ ਜੋ ਤਸਵੀਰਾਂ ਲਾਈਵ ਸੀਰੀਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਬੱਡਾ ਕਾਫਲੇ ਗੱਡੀ ਦਾ ਭਗਵੰਤ ਮਾਨ ਦੇ ਉੱਪਰ ਇੱਕ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਤੇ ਸਿੱਧੀਆਂ ਤਸਵੀਰ ਅੱਗੇ ਤੇ ਸਾਰਿਆਂ ਤੁਹਾਨੂੰ ਦਿਖਾ ਰਿਆ ਸੀ ਅੱਗੇ ਇੱਕ ਗੱਡੀ ਹੈ ਸੰਸਦ ਜੀ ਭਗਵੰਤ ਮਾਨ ਜੁਲੰਮਰਾ ਜਿਪਾ ਬੋਟ ਨਾਲ సంబోధోని ఆ అగ్ ఆ జో ఆ థోడే కిచ్చే ఫీ ਧੰਨਵਾਦੀ ਬਹੁਤ ਬਹੁਤ ਪੀਰਾ ਪੀਰਾ ਫਕੀਰਾਂ ਦੀ ਧਰਤੀ ਨਕੋਦਰ ਜਦੋਂ ਵੀ ਨਕੋਦਰ ਆਏ ਆ ਨਕੋਦਰ ਵਾਲਿਆਂ ਤੋਂ ਜੋ ਮੰਗਿਆ ਉਹਨੂੰ ਚੌਗਣਾ 5 6 ਕਰਕੇ ਉਹਨਾਂ ਨੇ ਵਾਪਸ ਦਿੱਤਾ ਨਕੋਦਰ ਵਾਲੇ ਤੁਹਾਡੇ ਤੇ ਬਹੁਤ ਬਾਣ ਐ ਸਾਨੂੰ ਖਾਸ ਤੌਰ ਤੇ ਜੇ ਦੁਆਬੇ ਚਾਈਏ ਤਾਂ ਨਕੋਦਰ ਨਾ ਆਈਏ ਤਾਂ ਇਦਾਂ ਲੱਗਦਾ ਕੁਝ ਖਾਲੀ ਖਾਲੀ ਰਹਿ ਗਿਆ ਸੋ ਨਕੋਦਰ ਜਿਹੜਾ ਜਦੋਂ ਵੀ ਭਾਵੇਂ ਉਹ ਐਮਐਲਏ ਦੀਆਂ ਵੋਟਾਂ ਹੋਣ ਭਾਵੇਂ ਉਹ ਵੈਸੇ ਕਲਾਕਾਰ ਦੇ ਤੌਰ ਤੇ ਮੈਂ ਆਇਆ ਜਿੰਨੀ ਵਾਰ ਵੀ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਆ ਜਿਹੜਾ ਪਿਆਰ ਅੱਜ ਦੇ ਰਹੇ ਹੋ ਇਹਦਾ ਦੁਨੀਆ ਦੀ ਕਰੰਸੀ 'ਚ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਸੋ ਤੁਸੀਂ ਜਿੰਨੀ شدت ਜਿੰਨਾ ਪਿਆਰ ਦਿਖਾ ਰਹੇ ਹੋ ਇਹ ਅਨਬਲੀਵੇਬਲ ਹੈ ਇਹ ਤਬਦੀਲੀ ਦਾ ਸੰਕੇਤ ਹੈ ਇਹ ਇੱਕ ਕ੍ਰਾਂਤੀ ਦਾ ਸੰਕੇਤ ਹੈ ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਣੇ ਆਪ ਦੇ ਨਾਂ ਤੇ ਵੀ ਮਾਰ ਲਓ 100% ਸੇਟ ਹੈ ਜੀ ਬਾਤ ਹੈ ਧੰਨਵਾਦ ਬਹੁਤ ਬਹੁਤ ਧੰਨਵਾਦ ਸੋ ਆਪਣਾ ਚੋਣ ਨਿਸ਼ਾਨ ਝਾੜੂ ਹੈ ਸਾਰਿਆਂ ਨੂੰ ਪਤਾ ਹੈ ਪਵਨ ਟੀਨੂ ਜੀ ਆਪਣੇ ਉਮੀਦਵਾਰ ਨੇ ਇੱਕ ਆਮਕਰ ਝੋਠਿਆ ਹੋਇਆ ਮੁੰਡਾ ਹੈ ਮਿਹਨਤਾਂ ਕਰਕੇ ਗਰੀਬੀ ਹਟਾਈ ਹੈ ਪਿੰਡਾਂ ਤੇ ਸੋ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਆਪ ਗਰੀਬੀ ਹਟਾਈਆਂ ਹੁਣ ਦੁੱਖ ਦੇਖੇ ਹੁਣ ਜਦੋਂ ਉਹ ਪਾਰਲੀਮੈਂਟ ਜਾਣਗੇ ਤਾਂ ਹਜੇ ਕਾਨੂੰਨ ਹੀ ਬਣਾਉਣਗੇ ਜਿਹੜੇ ਆਮ ਲੋਕਾਂ ਦੇ ਹੱਕ ਦੇ ਹੋਣ। ਸੋ ਮੈਂ ਅੱਜ ਦੋਨੇ ਬੇਨਤੀ ਕਰਨ ਆਇਆ। ਇਸ ਤੋਂ ਪਹਿਲਾਂ ਮੈਂ ਗੁਰਾਇਆ ਸੀ। ਇਸ ਤੋਂ ਬਾਅਦ ਮੈਂ ਕੈਂਟ ਜਾਣਾ। ਫਿਰ ਮੈਂ ਆਦਮਪੁਰ ਜਾਣਾ। ਮੈਂ ਥੱਕਦਾ ਨਹੀਂ। ਕਿਉਂਕਿ ਤੁਹਾਡਾ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ। ਆ ਜਿਹੜਾ ਪਿਆਰ ਹੈ ਜੇ ਇੰਨਾ ਪਿਆਰ ਹੈ ਗੱਡੀ ਦੇਖ ਲਓ। ਫੁੱਲਾਂ ਨਾਲ ਭਰਤੀ ਮੈਨੂੰ ਹਰੇਕ 10 ਕਿਲੋਮੀਟਰ 'ਵਾਂ ਗੱਡੀ ਰੋਕ ਕੇ ਫੁੱਲ ਕੱਢ ਕੇ ਉਹਦੇ ਬੈਠਣ ਦੀ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਵੀ ਕਿਸਮਤ ਵਾਲਿਆਂ ਨੂੰ ਮਿਲਦਾ ਪਿਆਰ ਜਿਹੜਾ ਕੋਈ ਪੁਰਾਣੇ ਜਨਮ ਦੇ ਪੁੰਨੀ ਹੋਣਗੇ ਜਿਹੜਾ ਤੁਸੀਂ ਇੰਨਾ ਪਿਆਰ ਕਰ ਰਹੇ ਹੋ ਔਰ 43000 ਨੌਕਰੀਆਂ ਦੋ ਸਾਲਾਂ ਚ ਬਿਜਲੀ ਦੇ ਬਿੱਲ ਫਰੀ ਬਿਜਲੀ ਦਾ ਬਿੱਲ ਆਉਂਦਾ ਖੇਤਾਂ ਦੀ ਲਾਈਟ ਜਿਹੜੀ 24 ਘੰਟੇ ਦਿਨੇ ਵੀ ਆਉਗੀ ਵੀ ਕੱਸੀਆਂ ਨਹਿਰਾਂ ਦਾ ਪਾਣੀ ਜਿਹੜਾ ਬੰਦ ਹੋ ਗਿਆ ਸੀ 25 23 30 ਸਾਲ ਤੋਂ ਉਹ ਚਲਾਤਾ ਥਰਮਲ ਪੇਬਾਂ ਨੂੰ ਰਾਸ਼ਨ ਕਣਕ ਜਮਾ ਤਾਜਾ ਕਣਕ ਦੇ ਰਹੇ ਆ ਕੋਈ ਸੁਸਰੀ ਵਾਲੀ ਜਾਂ ਕੋਈ ਮਿੱਟੀ ਵਾਲੀ ਨਹੀਂ ਦੇ ਰਹੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਸਕੀਮਾਂ ਪਈਆਂ ਨੇ ਨਕੌਦਰ ਸ਼ਹਿਰ ਦਾ ਗੁਰਾਇਆਂ ਦਾ ਮਾਨਸਾ ਦਾ ਸਾਰੇ ਸ਼ਹਿਰਾਂ ਦਾ ਸੀਮਰੇ ਜਿਹੜਾ ਨਾ ਉਹ ਸਿਸਟਮ ਹੀ ਫੇਲ ਹੋ ਗਿਆ ਉਦੋਂ ਮਾੜਾ ਲਾਇਆ ਮਟੀਰੀਅਲ ਹੁਣ ਉਹ ਸਾਰਾ ਸ਼ਹਿਰ ਪਟਨਾ ਪੈ ਰਿਹਾ ਹੈ ਸ਼ਹਿਰ ਵੱਧ ਗਿਆ ਉਸ ਤੋਂ ਬਾਅਦ ਤਾਂ ਉਹ ਨਵੇਂ ਜਿਹੜੇ ਨਵੀਆਂ ਕਲੋਨੀਆਂ ਬਣਦੇ ਸੀ ਬਾਕੀ ਹੈ ਵੀਰੋ ਬਸ 4 ਤਰੀਕ ਨੂੰ ਰਿਜ਼ਲਟ ਆਵੇ 13 0 ਹੋ ਜੇ ਤੁਹਾਡੀ ਜ਼ਿੰਮੇਵਾਰੀ ਖਤਮ ਮੇਰੀ ਸ਼ੁਰੂ ਕਿਉਂਕਿ ਵਿਰੋਧੀਆਂ ਦੇ ਜਿਹੜੇ ਗਲਤ ਖਬਰਾਂ ਫੜਾਉਂਦੇ ਆ ਉਹਨਾਂ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ ਸੋ ਜਿਹੜਾ ਸਰਕਾਰ ਤਾਂ ਆਪਣੇ ਕੋਲੇ ਆ ਕੰਮ ਤਾਂ ਆਪਾਂ ਕਰਨੇ ਨੇ ਫਿਰ ਆਪਾਂ ਹੋਰ ਕਿਸੇ ਨੂੰ ਵੋਟ ਕਿਉਂ ਵੋਟ ਖਰਾਬ ਕਰਨੀ ਆ ਡਬਲ ਸਿમ્પਲ ਹੋ ਜਾਊਗਾ ਨਾਲੇ ਉੱਪਰੋਂ ਐਮਪੀ ਲਾਈਡ ਦੇ ਪੈਸੇ ਆ ਕਰਨਗੇ ਨਾਲੇ ਇਥੋਂ ਸਰਕਾਰ ਐ ਡਬਲ 트리플 ਘੱਮ ਹੋਇਆ ਕਰੂਗਾ ਔਰ ਘੱਮ ਹੋਇਆ ਕਰੂਗਾ ਇਸ ਗੱਲ ਦੀ ਮੈਂ ਜ਼ਿੰਮੇਵਾਰੀ ਲੈਣਾ ਕਿਉਂਕਿ ਸਵਾ ਦੋ ਸਾਲ ਹੋ ਗਏ ਮੇਰੇ ਤੇ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ ਕਿ 1 ਰੁਪਿਆ ਮੁੱਖ ਮੰਤਰੀ ਤੁਹਾਡਾ ਜਿਹੜਾ ਉਹ ਖਾ ਗਿਆ ਸੋ ਮੈਂ ਮਾਲਵੇ ਚ ਆਇਆ ਕੱਲ ਕੱਲ ਮਾਨਸਾ ਬਲਾਡਾ ਕੱਲ ਮੈਂ ਮੋੜ ਮੰਡੀ ਤਲਵੰਡੀ ਸਾਬੋ ਉੱਚੋ ਮੰਡੇ ਉਧਰ ਸੀ ਕੱਲ ਨੂੰ ਮੈਂ ਪੁਲੱਥ ਡੇਰਾ ਬਾਬਾ ਨਾਨਕ ਫਤਿਹਗੜ ਚੂੜੀਆਂ ਅਜਨਾਲ ਆ ਇੱਧਰ ਚੱਲ ਮੈਂ ਤਾਂ ਚਾਰ ਪੰਜ ਕਿਹੜੇ ਕੱਢ ਤੇ ਚਾਰ ਪੰਜ ਹੋਰ ਕੱਢੂੰ ਕਿਉਂਕਿ ਜਿੰਨਾ ਚਿਰ ਨੇ ਜੜਾ ਨਹੀਂ ਪਟੀਆਂ ਜਾਂਦੀਆਂ ਮੈਂ ਤਾਂ ਨਹੀਂ ਟਿੱਕੇ ਬੈਂਦਾ ਆ ਬੀਜੇਪੀ ਵਾਲੇ ਕਾਂਗਰਸ ਵਾਲੇ ਕੱਲ ਹੀ ਸਾਰੇ ਇਹ ਸਾਡੀਆਂ ਤਿੰਨ ਤਿੰਨ ਪੀੜੀਆਂ ਖਾ ਗਏ ਸਾਡੀਆਂ ਅੰਦਰ ਵੀ ਕਰਾਂਗੇ ਨਾ ਬੈਠੇ ਨੇ ਅੰਦਰ ਵੀ ਬੈਠੇ ਨੇ ਕੀ ਤਿੰਨ ਤਨ ਆਪਦੇ ਮਹਿਲ ਪਾਲੇ ਸਾਡੇ ਸਾਡੀਆਂ ਛੱਤਾਂ ਚੋਈ ਜਾਂਦੀਆਂ ਆਪਦੇ ਮਹਿਲ ਪਾਲੇ ਪਹਾੜਾਂ 'ਚ ਮਹਿਲ ਪਾਲੇ ਕਿੱਥੋਂ ਆਇਆ ਪੈਸਾ ਇਹ ਸਾਰਾ ਲੋਕਾਂ ਦਾ ਪੈਸਾ ਹੈ ਕਿਰੋ ਸੁਖਵੀਰ ਬਾਲ ਦਾ ਕਹ ਹੋਇਆ ਹੋਟਲ ਹੈ ਸੁਖ ਵਿਲਾਸ ਉਹ ਨਿਊ ਚੰਡੀਗੜ੍ਹ ਦੇ ਜਿਹੜਾ ਪਹਾੜਾਂ 'ਚ ਪਾਇਆ ਐਨਾ ਮਹਿੰਗਾ ਹੋਟਲ ਹੈ ਹਰੇਕ ਕਮਰੇ ਦੇ ਮੰਗਰਲੇ ਪਾਸੇ ਪਰਸਨਲ ਸਵਿਮਿੰਗ ਪੂਲ ਹੈ 7 ਲੱਖ ਰੁਪਇਆ ਘੱਟੋ ਘੱਟ ਕਿਰਾਇਆ ਕਮਰੇ ਦਾ ਇੱਕ ਰਾਤ ਦਾ 7 ਲੱਖ ਇੱਕ ਬੰਦਾ ਜ਼ਿੰਦਗੀ ਚ ਪੂਰੀ ਚ 7 ਲੱਖ ਨਹੀਂ ਦੇਖ ਸਕਦਾ ਗਰੀਬ ਨਹੀਂ ਉੱਥੇ ਆਪਾਂ ਪੱਕੀ ਕਰਾਂਗੇ ਨਾ ਉੱਥੇ ਸਕੂਲ ਬਣਾਵਾਂਗੇ ਨਾਲੇ ਨਾਰਾ ਲਾਖ ਦਾਂਗੇ ਵੀ ਦੁਨੀਆ ਦਾ ਸਭ ਤੋਂ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ ਕੀ ਗਣਾ ਆਪੀ ਕੋਲ ਤਾਂ ਜੋ ਸਾਬਤ ਕਰੀ ਜੋ ਮੇਰਾ ਮੇਰਾ ਸਿਕਾਂਗੇ ਕ੍ਰਾਪਸ਼ਨ ਦੇ ਪੈਸੇ ਦਾ ਸੋ ਵੀਰੋ ਇਹਨਾਂ ਨੇ ਲੁੱਟਿਆ ਪੰਜਾਬ ਤਾਈਓ ਅੱਜ ਖਤਮ ਹੋ ਗਏ ਅੱਜ ਉਹਨਾਂ ਨੂੰ ਬੰਦਾ ਨਹੀਂ ਕਾਉਂਦਾ ਗੱਡੀ 'ਚ ਬਿਠਾਉਣ ਵਾਸਤੇ ਵੀਰੋ ਸੁਖਵੀਰ ਬਾਦਲ ਦਾ ਜਿਹੜਾ ਪਰਿਵਾਰ ਬਚਾਓ ਯਾਤਰਾ ਨਹੀਂ ਚੱਲ ਰਹੀ ਉਹ ਜੀਪ ਦੇ ਉੱਤੇ ਛਤਰੀ ਜੀ ਲਾ ਰੱਖਿਆ ਤੁਰ ਜਾਂਦਾ ਹੁੰਦਾ ਹੈ ਸ਼ਹਿਰ 'ਚ ਗੋਏ ਬੰਦਾਰੇ ਵਾਲਦੜ ਹੁੰਦਾ ਪੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਹੁੰਦਾ ਉਹਨੂੰ ਐ ਲੱਗੀ ਜਾਂਦਾ ਪਤਾ ਨਹੀਂ ਬੰਦੇ ਖੜੇ ਨੇ ਬੰਦੇ ਖੜੇ ਨੇ ਚੌਲਾ ਚੌਲੇ ਦਿਖਣ ਲੱਗ ਗਿਆ ਇਹਨਾਂ ਨੂੰ ਹਾਂਜੀ ਲੱਡੂਆਂ ਦੇ ਪੈਸੇ ਮੰਗੀ ਜਾਂਦੇ ਆ ਹਲਵਾਈ ਸੋ ਵੀਰੋ ਇਹਨਾਂ ਤੋਂ ਕੀ ਉਮੀਦ ਕਰੋਗੇ ਜਿਹੜੇ ਗਰੀਬਾਂ ਦੇ ਪੈਸੇ ਵੀ ਨਹੀਂ ਦੇ ਸਕਦੇ ਹਾਂਜੀ ਤੂੰ ਸੁਣਤਾ ਲਈ ਹੁਣ بار بار ਕਿਉਂ ਸੁਣਦੇ ਹੋ ਤੁਸੀਂ ਆਪ ਦੇ ਫੋਨਾਂ 'ਚ ਰਿਕਾਰਡ ਕਰਨੀ ਆ ਮੈਨੂੰ ਪਤਾ ਤਾਂ ਸੁਣਦੇ ਹੋ ਉਹਦੇ 'ਚ ਤਾਂ ਫਿਰ ਇਹਨਾਂ ਦੇ ਸਾਰੇ ਚਿੱਠੇ ਖੋਲਦੇ ਨਾ ਮੈਂ ਕਿੱਕਲੀ ਜਿਹੜੀ ਆ ਉਹ 'ਚ ਤਾਂ ਫਿਰ ਸਾਰੇ ਚਿੱਠੇ ਆ ਗਏ ਇਹਨਾਂ ਦੇ ਬਠਿੰਡੇ ਜਾ ਕੇ ਦੇਖਿਓ ਬੁਰਾ ਹਾਲ ਵਾ ਪਿਆ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ ਕਹਾਂ ਨਾ ਗੱਲ ਕਰਦੇ ਹੋ ਠੀਕ ਹੈ ਨਾ ਕੁਝ ਅਫਸਰ ਹੈਗੇ ਨੇ ਪੰਜਾਬ ਦੇ ਅਫਸਰ ਨੇ ਇਹੜੇ ਇਹਨਾਂ ਦੇ ਨਾਲ ਨੇ ਸੁਖਵੀਰ ਹੋਰਾਂ ਦੇ ਹਰ ਸਿਮਰਤ ਹੋਰਾਂ ਦੇ ਉਹ ਆਫਸਰ ਮੈਨੂੰ ਦੱਸ ਦਿੰਦੇ ਕਹਿੰਦੇ ਨਾਂ ਤਾਂ ਲਿਓ ਨਾ ਸਾਡਾ ਮੈਂ ਕਿਹਾ ਨਾਂ ਨਹੀਂ ਲੈਂਦਾ ਮੈਂ ਕਿਹਾ ਹਾਂ ਕੀ ਐ ਕੰਦਰ ਰੋ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਵੀ ਆ ਨਾ ਮੈਂ ਪੰਗਾ ਕੀ ਪਾ ਗਿਆ ਕਹਿੰਦਾ ਉੱਥੋਂ ਤੁਸੀਂ ਕਿੱਕਲੀ ਆ ਗਈ ਕਹਿੰਦਾ ਹੁਣ ਹੋਰ ਏ ਟਿਕੜ ਦਿੰਦੀ ਕਿੱਕਲੀ ਕਹਿੰਦਾ ਆਪਸ ਚ ਲੜਾਈਆਂ ਕਰੀ ਜਾਂਦੇ ਤੂੰ ਮੇਰੇ ਭਾਈ ਦਾਇਂ ਕੀਤਾ ਭਾਈ ਕਹਿੰਦਾ ਤੈਂ ਕੀਤਾ ਕਹਿੰਦਾ ਲੜਾਈਆਂ ਚੱਲ ਪਿਆ ਆਪਸ ਚ ਸੁਬੀਰੋ ਜਦੋਂ ਪਹਿਲਵਾਨ ਹਾਰਦਾ ਹੋਵੇ ਨਾ ਉਹ ਦੰਦੀਆਂ ਇਹ ਵੱਢਣ ਲੱਗ ਜਾਂਦਾ ਕਰਨਗੁਣਾ ਤੇ ਤੇ ਉਹ ਹੈ ਜੇ ਕੰਮਾਂ ਤੇ ਆ ਗਿਆ ਹੁਣ ਗਾਣਾ ਦੇਣ ਲੱਗ ਗਏ ਬਰਿੰਦਾ ਕੇ ਆਏ ਨਾ ਬੈਠ ਕੇ ਖਤਮ ਟੱਪਰੀ ਖਤਮ ਜੀ ਜਿਵੇਂ ਇਹਨਾਂ ਨੇ ਜਿਵੇਂ ਇਹਨਾਂ ਨੇ ਆਪਣੀਆਂ ਇੱਛਾਵਾਂ ਖਤਮ ਕੀਤੀਆਂ ਜਿਵੇਂ ਆਪਣਾ ਫਿਊਚਰ ਖਤਮ ਕੀਤਾ ਇਹਵੇਂ ਨਵੇਂ ਨਾ ਟੱਬਰ ਖਤਮ ਹੋ ਰਿਹਾ ਹੁਣ ਨਰਕ ਸੁਰਗ ਇੱਥੇ ਆ ਭਾਈ ਇੱਥੇ ਹੈ ਨਰਕ ਸੁਰਗ ਇੱਥੇ ਹੈ ਦੇਖ ਕੇ ਜਾਣਗੇ ਇਥੇ

ਆਜੋ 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 ਨਮਾਣੇ ਪਣਦੇ ਆਜੋ ਲੋਕ ਲਿਆਉਂਦੇ ਆ ਭਈ ਲੋਕ ਲਿਆਉਂਦੇ ਆ ਮੈਨੂੰ ਦੇਖ ਕੇ ਮੇਰੀ ਫੋਟੋ ਦੇਖ ਕੇ ਇਹਨਾਂ ਦੇ ਅੱਖਾਂ ਚੋਂ ਆਉਂਦਾ ਪਾਣੀ ਹੁਣ ਨੰਨੀ ਛਾਂ ਤੋਂ ਬਣ ਕੇ ਨੇ ਮਾਣੀ ਸੋ ਕਿੱਕਲੀ ਜੀ ਕਹਿੰਦੀ ਆ ਆਪਦੇ ਹੀ ਰੋਣਾ ਰੋਂਦੀ ਆ ਉਹ ਕਹਿੰਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਦੀ ਬੁਰੀ ਹਾਲ ਸੁਖਬੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢੇਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਫਿਰ ਉਹ ਕਹਿੰਦੀ ਹੈ ਫਿਰ ਉਹ ਇੱਕ ਹੋਰ ਦੁੱਖ ਵੀ ਰੋਂਦੀ ਹੈ ਇੱਕ ਹੋਰ ਦੁੱਖ ਰੋਂਦੀ ਹੈ ਕਹਿੰਦੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਉਹ ਵੱਡੇ ਬਾਦਲ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀਦਲ ਦੀ ਫੱਟੀ ਫਿਰ ਜੀਜੇ ਸਾਣੇ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਂਦੀ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਵੜੀ ਲੁਟ ਅਸੀਂ ਮਹੌਜ ਬੜੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਰ ਐ ਹੁਣ ਸਾਡੀ ਜੜ ਤੌਜ ਵਾਲੇ ਮਾਨ ਨੇ ਪੁੱਟੀ ਐ ਲੈ ਇਦ ਕੀ 4 ਜੂਨ ਨੂੰ ਰਾਜਨੀਤੀ ਚੋਂ ਬਾਦਲ ਪਰਿਵਾਰ ਦੀ ਪੱਕੀ ਛੁੱਟੀ ਸੋਨਿਆ ਜੈ ਜੈ ਮਾਨ ਜੀ ਸਤ ਸ੍ਰੀ ਅਕਾਲ ਭਗਵੰਤ ਸਿੰਘ ਮਾਨ ਜੀ ਪੰਜਾਬੀਆਂ ਦੇ उन स्वागत करायक